ਆਉਣ ਵਾਲੇ ਦਿਨਾਂ ਚ ਹੋਰ ਜਿਹੜਾ এডੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀ ਬੈਸਟ ਅਕੈਡਮੀ ਜਿਹੜੀਆਂ ਨੇ ਲੇਟੈਸਟ ਤਰੀਕੇ ਜਿਹੜੇ ਪੜਾਉਣ ਦੇ ਉਸ ਕਾਕੇ ਲੈ ਆਉਣੇ ਆਈਆਈਐਮ ਅਹਮਦਾਬਾਦੀ ਭੇਜਦੇ ਬੱਚਨ ਤੇ ਟੀਚਰਾਂ ਨੂੰ ਤੇ ਬਾਕੀ 10 ਲੱਖ ਰੁਪਇਆ ਪਰ ਫੈਮਿਲੀ ਜਿਹੜਾ ਸਿਹਤ ਬੀਮਾ ਜਿਹੜਾ ਉਹ ਬਸ ਆਉਣ ਵਾਲੇ ਦਿਨਾਂ ਚ ਸ਼ੁਰੂ ਹੋ ਜੂਗਾ ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ ਜੀ ਠੀਕ ਹੈ ਨਾ 10 ਲੱਖ ਰੁਪਏ ਤੱਕ ਤੁਹਾਨੂੰ ਕੋਈ ਦਿੱਕਤ ਕਿਸੇ ਕਿਸਮ ਦੀ ਨਹੀਂ ਹੋਣੀ ਚਾਹੀਦੀ ਹੈਲਥ এডਿਕੇਸ਼ਨ ਇਨਫਰਾਸਟ੍ਰਕਚਰ ਬਿਜਲੀ ਦਾ ਪਹਿਲੀ ਆਖੜੇ ਨੇ ਦਿਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ ਸੀਜ਼ਨ ਤਾਂ ਲੰਘਿਆ ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਕਿਸੇ ਨੇ ਆਲੂ ਬੀਜੀਏ ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਏ ਜਿਹਦਾ ਲੋਡ ਹੈ ਪਾਣੀ ਦੀ ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅ ਜਿਹੜੀਆਂ ਸਕੀਮਾਂ ਜਿਹੜੀਆਂ ਅਸੀਂ ਵਾਦੇ ਵੀ ਕੀਤੇ ਸੀ ਬਿਨਾ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਦੇ ਗਰੰਟੀਆਂ ਤਾਂ ਕਰਨੀ ਕਰਨੀਆਂ ਨੇ ਪੂਰੀਆਂ ਜਦੋਂ ਤੱਕ ਅਸੀਂ ਦੁਬਾਰਾ ਪਬਲਿਕ 'ਚ ਜਾਵਾਂਗੇ ਤਾਂ ਸਾਰਾ ਸਾਬ ਲੈ ਕੇ ਜਾਵਾਂਗੇ ਰਿਪੋਰਟ ਕਾਰਡ ਲੈ ਕੇ ਬਈ ਕੈਮਰਾ ਪਿੱਛੇ ਕਰ ਲੈ ਭਾਈ ਜੀਰੀ ਦਾ ਜਿਹੜਾ ਸੀਜ਼ਨ ਹੈ ਜੀ ਉਹ ਇਸ ਵਕਤ ਪੀਕ ਤੇ ਆ ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ ਤੇ ਬਸੇ ਬਿਠਾਣਾ ਆਇਆ ਹਾਂ ਇਸ ਤੋਂ ਬਾਅਦ ਮਰਿੰਡੇ ਵੀ ਜਾਊਂਗਾ ਤੇ ਅਰਤੀਆਂ ਨਾਲ ਕਿਸਾਨਾਂ ਨਾਲ ਲੇਬਰ ਨਾਲ ਸਾਰੇ ਨਾਲ ਗੱਲਬਾਤ ਹੋਈ ਹੈ ਜੀ ਬੜਾ ਸਮੂਥਲੀ ਚੱਲ ਰਿਹਾ ਹੈ ਔਰ ਜਿਹੜੀ ਲਿਫਟਿੰਗ ਉਹ ਵੀ 90% ਮੈਨੂੰ D7 ਦੱਸਿਆ ਕਿ 90% ਲਿਫਟਿੰਗ ਤੇ ਮੌਇਸਚਰ ਵੀ ਹੁਣ ਥੋੜਾ ਜਿਹਾ ਕਿਉਂਕਿ ਦਿਨ ਚੰਗੇ ਲੱਗੇ ਤਾਂ ਮੌਇਸਚਰ ਵੀ ਘਟਿਆ ਤੇ ਜਿਹੜੇ ਮਾਪਦੰਡ ਨੇ ਮੌਇਸਚਰ ਦੇ ਉਹਨਾਂ ਦੇ ਮੁਤਾਬਕ ਹੀ ਹੈ 16 17 ਚੱਲ ਰਿਹਾ ਹੈ ਅਸੀਂ ਕੇਂਦਰ ਸਰਕਾਰ ਨੂੰ ਉਹਦੀ ਟੀਮ ਆਈ ਸੀ ਉਹਨਾਂ ਨੂੰ ਦਿਖਾਇਆ ਸੀਗਾ ਕਿ ਇਹ ਕਿ ਟ ਕਟ ਸਾਨੂੰ 20 ਤੋਂ 22 ਦੇ ਵਿੱਚ ਵਿੱਚ ਮੋਇਸਚਰ ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਾਉਗੀ ਤੇ ਮੋਇਸਚਰ ਦਾ ਸਾਨੂੰ ਦਿੱਕਤ ਨਾ ਆਵੇ ਕਿਉਂਕਿ ਬਹੁਤ ਸੰਕਟ ਝੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਆ ਉਹ ਆ ਕੇ ਦੇ ਰਹੇ ਆ ਤੇ ਕਿਉਂਕਿ ਫੂਟਬਾਲ ਦੇ ਵਿੱਚ 40% ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਅਸੀਂ 1.70 ਹਜ਼ਾਰ ਤੋਂ ਉੱਪਰ 1.70 ਹਜ਼ਾਰ ਲੱਖ 170 ਲੱਖ 170 ਲੱਖ ਮੀਟਰ ਕਟਨ ਅਸੀਂ ਫੁੱਟਬਾਲ ਚ ਦੇ ਸੋ ਇਸ ਕਰਕੇ ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ 24 ਘੰਟੇ ਦੇ ਵਿੱਚ ਵਿੱਚ ਸਾਡੇ ਖਾਤਿਆਂ ਚ ਆ ਰਹੇ ਨੇ ਤੇ ਅਰਤੀਆ ਨਾਲ ਵੀ ਗੱਲ ਕੀਤੀ ਹੈ ਉਹਨਾਂ ਨੇ ਵੀ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਐਸ ਤਰ੍ਹਾਂ ਕਿਸਾਨ ਹੋਣਗੇ ਜਿਹਨਾਂ ਨੂੰ ਕੋਈ ਹਰੀ ਵੱਢ ਲਈ ਜਾਂ ਕੋਈ ਕੱਚਾ ਦਾਣਾ ਰਹਿ ਗਿਆ ਉਹਦਾ ਕੁਝ ਕਹਿ ਨਹੀਂ ਸਕਦੇ ਪਰ ਨਾਲ ਦੀ ਨਾਲ ਵਿਖ ਵੀ ਰਹੀ ਹੈ ਤੇ ਨਾਲ ਦੀ ਨਾਲ ਟੁੱਲ ਵੀ ਰਹੀ ਹੈ ਤੇ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ ਕੰਮ ਜਿਹੜਾ ਸੀਐਮ ਸਾਹਿਬ ਦਾ ਸਿਵਲ ਹਸਪੀਟਲ ਹੈ ਜੀ ਲੰਬੇ ਅਰਸੇ ਤੋਂ ਨਾ ਤਾਂ ਅਪਗ੍ਰੇਡ ਹੋਇਆ ਜੀ ਕਿਸੇ ਸਰਕਾਰ ਨੇ ਧਿਆਨ ਦਿੱਤਾ ਹੁਣ ਵੀ ਇੱਥੇ ਡਾਕਟਰਾਂ ਦੀ ਕਮੀ ਹੈ ਅਮਰਜੈਂਸੀ ਦੇ ਵਿੱਚ ਡਾਕਟਰ ਹੀ ਨਹੀਂ ਹੁੰਦੇ ਲੋਕ ਬੜੇ ਪ੍ਰੇਸ਼ਾਨ ਹੁੰਦੇ ਨੇ ਦੇਖੋ ਹੈਲਥ ਤੇ ਸਾਡੀ ਪ੍ਰਾਇੋਰਟੀ ਹੈ ਆਮ ਆਦਮੀ ਕਲੀਨਿਕ ਹੋਗੇ 881 ਦੇ ਲੈਡੇ ਹਣਾਉਣ ਦੇ ਵਿੱਚ 200 ਹੋ ਜੂਗਾ ਹਜ਼ਾਰ ਤੋਂ ਉਪਰ ਆਮ ਆਦਮੀ ਕਲੀਨਿਕ ਹੋ ਜਾਣਗੇ ਤਾਂ ਕਿ ਹਸਪਤਾਲਾਂ ਤੇ ਡਿਪੈਂਡੈਂਸੀ ਜਿਹੜੀ ਹੈ ਘਟੇ ਨਹੀਂ ਤਾਂ ਹਰ ਗੱਲ ਵਾਸਤੇ ਸਿਵਲ ਚ ਜਾ ਚੰਡੀਗੜ੍ਹ ਪੇ ਹਰ ਛੋਟੀ ਜਿਹੀ ਬਿਮਾਰੀ ਬਚੀ ਮਤਲਬ 4 ਕਰੋੜ ਤੋਂ ਵੱਧ ਜਿਹੜੀ ਫੁੱਟਫਾਲੋ ਕੀ ਹੋਊਗੀ ਕਈ ਬੰਦੇ ਸੋਚਦੇ ਹੋਣਗੇ ਕਿ ਆਬਾਦੀ ਤਾਂ 3 ਕਰੋੜ ਐ ਸਵਾ 3। ਕਈ ਬੰਦੇ ਦੋ ਦੋ ਵਾਰੀ ਵੀ ਜਾਇਆ, ਤਿੰਨ ਤਿੰਨ ਵਾਰੀ ਵੀ ਜਾਇਆ ਤਾਂ ਫੁੱਟਫਾਲ ਦਾ ਮਤਲਬ ਹੋ ਗਿਆ ਉਹ ਕਿੰਨੀ ਵਾਰੀ ਜਾਇਆ। ਤੇ ਬਾਕੀ ਅਸੀਂ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਅਪਗ੍ਰੇਡ ਕਰਨੀ। ਡੇਰਾ ਜੱਸੀ ਪਠਾਣਾ ਦੀ ਵੀ ਵਾਰੀ ਆਉਣੀ। ਔਰ ਜਿੱਥੇ ਜਿਹੜੇ ਜਿਹੜੇ ਇਲਾਕੇ 'ਚ ਮਤਲਬ ਕਰਦੇ ਆਉਂਦੇ ਆ ਜਿਸ ਤਰ੍ਹਾਂ ਤੁਸੀਂ ਪਾਪ ਤੁਸੀਂ ਆਪਣੇ ਸਵਾਲ 'ਚ ਜਵਾਬ ਦਿੱਤਾ ਕਿ ਲੰਬੇ ਸਮੇਂ ਤੋਂ ਬਿਲਕੁਲ ਹੀ ਇਗਨੋਰ ਕੀਤਾ ਪਿਆ ਸੀਗਾ ਹੈਲਥ ਸਿਸਟਮ ਤੁਹਾਡੇ ਤੋਂ ਉੱਧ ਅਸੀਂ ਨਹੀਂ ਉਮੀਦਾਂ ਹੈਗੀ। ਅਜੇ ਵੀ ਥੀ ਸੀ ਕੋਲੋਂ ਉਮੀਦਾਂ ਹੈਗੀਆਂ ਨੇ ਅਜੇ ਇਸ ਤੇ ਸਪੂਰੀਆ ਕਰਾਂਗੇ ਤੇ ਹਸਪਤਾਲ ਨੂੰ ਅਪਗ੍ਰੇਡ ਕਰ ਰਹੇ ਆਂ ਔਰ ਕੋਸ਼ਿਸ਼ ਇਹ ਕਰ ਰਹੇ ਆਂ ਕਿ ਕਿਸੇ ਨੂੰ ਪਹਿਲੀ ਗੱਲ ਤਾਂ ਕੈਂਪ ਲਾ ਕੇ ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜੀ ਬਿਮਾਰੀ ਪਿੱਛੇ ਲੈਣਾ ਚਲਣਾ ਨਾ ਪਵੇ ਜਿੰਨੇ ਵੀ ਤਹਿਸੀਲ ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਉਥੇ ਸੀਐਮਓਜ਼ ਨੂੰ ਐਸਐਮਓਜ਼ ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਬਾਹਰੋਂ ਲਿਖੀ ਜਾ ਜੇ ਬਾਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲੈ ਕੇ ਆ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ ਤਾਂ ਅਸੀਂ ਉਹ ਦਵਾਈ ਜਿਹੜੀ अवेलेबल ਕਰਾਉਂਦੇ ਸੇਰ ਸਾਹਿਬ ਪੰਜਾਬ ਸਰਕਾਰ ਨੂੰ ਬੜੀ ਉਪਰਾਂ ਦੇ ਕਿਤੇ ਇਹਨਾਂ ਸਿੱਖਿਆ ਦੇ ਸੇਰ ਸਾਹਿਬ ਇੱਕ ਹੋਰ ਵੀ ਅੱਗੇ ਉਪਰਾਂ ਲੱਗ ਸਕਦੇ ਦੇਖੋ ਦੇਖੋ ਐਜੂਕੇਸ਼ਨ ਐਜੂਕੇਸ਼ਨ ਵਾਲੇ ਪਾਸਿਓ ਮੈਂ ਹੁਣ ਸਕੂਲ ਆਫ ਫੈਮਿਨੈਂਸ ਸੁਭੀਦਰ ਮੀਵਾ ਸਿੰਘ ਜਿਹੜਾ ਆਪਣੇ ਇਧਰ ਬਸਪੁਰਾਣਾ ਰੋਡ ਤੇ ਹੀ ਹੈ ਉੱਥੇ ਜਾ ਕੇ ਆਏ ਆਂ ਬੱਚੇ ਫਿਜ਼ਿਕਸ ਪੜ੍ਹ ਰਹੇ ਨੇ ਬੱਚੇ ਕਮਰਸ ਪੜ੍ਹ ਰਹੇ ਨੇ ਬਾਇਓ ਬਾਇਓਲੋਜੀ ਦੀਆਂ ਕਲਾਸਾਂ ਲੱਗ ਰਹੀਆਂ ਤੇ ਆਲੇ ਦੋਲੇ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ ਸਾਡੇ ਬੱਚੇ ਜਿਹੜੇ ਨੇ ਉਹ ਜੀ ایڈਵਾਂਸ ਜੀ ਮੈਨ ਐਨਈਟੀ ਹੈ ਨਾ ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰਦੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਸੇਮ ਸਾਬ ਸੋ ਇੱਕ ਮਿੰਟ ਸੋ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀ ਅਬੈਸਟ ਅਕੈਡਮੀ ਜਿਹੜੀਆਂ ਨੇ ਲੇਟੈਸਟ ਤਰੀਕੇ ਜਿਹੜੇ ਪੜਾਉਣਦੇ ਉਹ ਸਕਾ ਕੇ ਲੈਉਣੇ ਆਈਆਈਐਮ ਅਹਮਦਾਬਾਦੀ ਪੇਜਦੇ ਬੱਚਿਆਂ ਤੇ ਟੀਚਰਾਂ ਨੂੰ ਤੇ ਬਾਕੀ 10 ਲੱਖ ਰੁਪਇਆ ਪਰ ਫੈਮਿਲੀ ਜਿਹੜਾ ਸਿਹਤ ਬੀਮਾ ਜਿਹੜਾ ਉਹ ਬਸ ਆਨਲਾਈਨ ਦੇ ਨਾਲ ਸ਼ੁਰੂ ਹੋ ਜੂਗਾ ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ ਜੀ ਠੀਕ ਹੈ ਨਾ ਤੇ 10 ਲੱਖ ਰੁਪਏ ਤੱਕ ਤੁਹਾਨੂੰ ਕੋਈ ਦਿੱਕਤ ਕਿਸੇ ਕਿਸਮ ਦੀ ਨਹੀਂ ਆਉਣੇ ਹੈਲਥ ਐਜੂਕੇਸ਼ਨ ਇਨਫਰਾਸਟ੍ਰਕਚਰ ਬਿਜਲੀ ਦਾ ਪਹਿਲੀ ਆਖੜੇ ਨੇ ਦਿਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ ਸੀਜ਼ਨ ਤਾਂ ਲੰਘ ਗਿਆ ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਕਿਸੇ ਨੇ ਆਲੂ ਬੀਜੇ ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਏ ਜਿਹਦਾ ਲੋਡ ਹੈ ਪਾਣੀ ਦੀ ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਕੀਮਾਂ ਜਿਹੜੀਆਂ ਅਸੀਂ ਵਾਦੇ ਵੀ ਕੀਤੇ ਸੀ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਦੇ ਗਰੰਟੇ ਤਾਂ ਕਰਨੀ ਕਰਨੀਆਂ ਨੇ ਪੂਰੀਆਂ ਜਦੋਂ ਤੱਕ ਅਸੀਂ ਦੁਬਾਰਾ ਪਬਲਿਕ ਜਾਵਾਂਗੇ ਤਾਂ ਸਾਰਾ ਸਾਬ ਲੈ ਕੇ ਜਾਵਾਂਗੇ ਰਿਪੋਰਟ ਕਾਰਡ ਲੈ ਕੇ ਥੈਂਕ ਯੂ ਸਰ ਜੀ